ਜਦ ਦੋ ਦੇਸ਼ਾਂ ਦੀ ਵੰਡ ਹੋਈ ਤਾਂ ਲੋਕਾਂ ਨੂੰ ਬਹੁਤ ਕੁਝ ਖੋਣਾ ਪਿਆ, ਆਪਣਾ ਘਰ, ਆਪਣਾ ਪਰਿਵਾਰ ਤੇ ਆਪਣਾ ਪਿਆਰ। ਅੱਜ ਅਸੀਂ ਵੰਡ ਵੇਲੇ ਰਹੀ ਅਧੂਰੀ ਪ੍ਰੇਮ ਕਹਾਣੀ ਤੁਹਾਨੂੰ ਸੁਣਾਵਾਂਗੇ। ਇਸ ਪ੍ਰੇਮ ਕਹਾਣੀ ਦੇ ਵਿੱਚ ਆਪਣੇ ਪਿਆਰ ਲਈ ਦੋਹਾਂ ਨੇ ਧਰਮ ਬਦਲਿਆ, ਦੇਸ਼ ਬਦਲਿਆ, ਨਾਂ ਤੱਕ ਬਦਲ ਲਿਆ, ਪਰ ਫਿਰ ਵੀ ਇਹ ਕਹਾਣੀ ਅਧੂਰੀ ਰਹਿ ਗਈ। ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਛਾਇਆ ਮਨਚੰਦਾ। ਕਹਾਣੀ ਸ਼ੁਰੂ ਹੁੰਦੀ ਹੈ ਰਾਵਲਪਿੰਡੀ ਤੋਂ। ਪਠਾਨ ਪਰਿਵਾਰ ਤੇ ਅੰਮ੍ਰਿਤਸਰ ਤੋਂ ਲਾਲਾ ਜੀ ਦਾ ਪਰਿਵਾਰ ਦੋਵੇਂ ਹਰ ਸਾਲ ਛੁੱਟੀਆਂ ਮਨਾਉਣ ਲਈ ਸ਼੍ਰੀਨਗਰ ਜਾਂਦੇ ਸੀ। 14 ਸਾਲ ਦੀ ਇਸਮਤ ਤੇ 17 ਸਾਲ ਦੇ ਜੀਤੂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ ਸੀ। ਫਿਰ ਭਾਰਤ ਪਾਕਿਸਤਾਨ ਦੀ ਵੰਡ ਹੋਈ। ਹੁਣ ਉਹਨਾਂ ਦੋਹਾਂ ਨੂੰ ਪਤਾ ਲੱਗ ਗਿਆ ਸੀ ਕਿ ਛੁੱਟੀਆਂ ਹੁਣ ਉਹ ਇਕੱਠੇ ਨਹੀਂ ਬਿਤਾ ਸਕਣਗੇ। ਜੀਤੂ ਭਾਰਤ 'ਚ ਸੀ ਤੇ ਇਸਮਤ ਪਾਕਿਸਤਾਨ ਦੇ ਵਿੱਚ। ਫਿਰ ਇੱਕ ਦਿਨ ਇਸਮਤ ਘਰੋਂ ਭੱਜ ਗਈ ਤੇ ਹਿੰਦੂਆਂ ਦੇ ਰੈਫਿਊਜੀ ਕੈਂਪ ਪਹੁੰਚ ਗਈ। ਉੱਥੇ ਉਸਨੇ ਝੂਠ ਬੋਲਿਆ, ਕਿਹਾ, ਮੈਂ ਇੱਕ ਹਿੰਦੂ ਕੁੜੀ ਹਾਂ, ਆਪਣੇ ਮਾਪਿਓ ਤੋਂ ਵਿਛੜ ਗਈ ਹਾਂ, ਬੇਨਤੀ ਹੈ ਕਿ ਤੁਸੀਂ ਮੈਨੂੰ ਭਾਰਤ ਭੇਜ ਦਿਓ। ਫਿਰ ਇਸਮਤ ਰਾਵਲਪਿੰਡੀ ਤੋਂ ਅੰਮ੍ਰਿਤਸਰ ਪਹੁੰਚ ਗਈ। 4 ਦਿਨਾਂ 'ਚ ਇਸਮਤ ਨੇ ਜੀਤੂ ਦੇ ਘਰ ਦਾ ਪਤਾ ਲਗਾ ਲਿਆ ਤੇ ਸੁਨੇਹਾ ਭਿਜਵਾਇਆ। ਜੀਤੂ ਉਸ ਵੇਲੇ ਕੈਂਪ ਦੇ ਵਿੱਚ ਪਹੁੰਚ ਗਿਆ। ਜੀਤੂ ਦੇ ਮਾਂ-ਪਿਓ ਦੀ ਰਜ਼ਾਮੰਦੀ ਨਾਲ ਨਾਬਾਲਗ ਹੋਣ ਦੇ ਬਾਵਜੂਦ ਵੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਦਾ ਵਿਆਹ ਕਰਵਾ ਦਿੱਤਾ ਗਿਆ। ਤੁਸੀਂ ਸੋਚ ਰਹੇ ਹੋਵੋਗੇ ਕਿ ਦੋਵੇਂ ਮਿਲ ਗਏ, ਦੋਹਾਂ ਦਾ ਵਿਆਹ ਹੋ ਗਿਆ ਤੇ ਕਹਾਣੀ ਖਤਮ ਹੋ ਗਈ। ਨਹੀਂ, ਹਾਲੇ ਉਤਾਰ ਚੜਾਵ ਆਉਣੇ ਬਾਕੀ ਸੀ। ਫਿਰ ਉਧਰ ਕੀ ਹੋਇਆ ਕਿ ਪਾਕਿਸਤਾਨ 'ਚ ਇਸਮਤ ਦੇ ਪਰਿਵਾਰ ਨੇ ਕਿਹਾ ਕਿ ਉਸ ਦੀ ਧੀ ਨੂੰ ਅਗਵਾ ਕਰ ਲਿਆ ਗਿਆ, ਸਰਕਾਰ ਉਸ ਨੂੰ ਲੱਭ ਕੇ ਵਾਪਸ ਲਿਆਵੇ। ਉਸ ਵੇਲੇ ਦੋਹਾਂ ਦੇਸ਼ਾਂ ਨੇ ਇਹ ਕਰਾਰ ਕੀਤਾ ਸੀ ਕਿ ਵੰਡ ਦੌਰਾਨ ਅਗਵਾ ਕੀਤੀਆਂ ਗਈਆਂ ਬੀਬੀਆਂ ਨੂੰ ਵਾਪਸ ਭੇਜਿਆ ਜਾਵੇਗਾ। ਇਸਮਤ ਦਾ ਝੂਠ ਸਭ ਦੇ ਸਾਹਮਣੇ ਆ ਗਿਆ ਸੀ। ਹੁਣ ਉਸ ਨੂੰ ਜੀਤੂ ਨੂੰ ਛੱਡ ਕੇ ਪਾਕਿਸਤਾਨ ਜਾਣਾ ਪੈਣਾ ਸੀ। ਕਮਲਾ ਪਟੇਲ ਦੱਸਦੀ ਏ ਕਿ ਉਸ ਵੇਲੇ ਇਸ ਆਪਰੇਸ਼ਨ ਦੀ ਇੰਚਾਰਜ ਸੀ। ਜੀਤੂ ਉਹਨਾਂ ਕੋਲ ਆਇਆ ਤੇ ਕਿਹਾ, ਇਹ ਅਗਵਾ ਕਰਨ ਦਾ ਮਾਮਲਾ ਨਹੀਂ ਹੈ, ਇਸਮਤ ਮੈਨੂੰ ਪਿਆਰ ਕਰਦੀ ਹੈ ਤੇ ਆਪਣੀ ਮਰਜ਼ੀ ਦੇ ਨਾਲ ਮੇਰੇ ਕੋਲ ਆਈ ਹੈ, ਤੁਸੀਂ ਮੇਰੀ ਮਦਦ ਕਰੋ। ਹੁਣ ਉਧਰ ਪਾਕਿਸਤਾਨ ਦੇ ਵਿੱਚ ਇਸਮਤ ਦੇ ਮਾਪੇ ਕਿਵੇਂ ਮੰਨ ਲੈਂਦੇ ਕਿ ਉਸ ਨੂੰ ਅਗਵਾ ਨਹੀਂ ਕੀਤਾ ਗਿਆ ਸੀ। ਇਸ ਮਾਮਲੇ 'ਚ ਥੋੜੀ ਜਿਹੀ ਚੂਕ ਵੀ ਦੋਹਾਂ ਦੇਸ਼ਾਂ ਦੇ ਵਿਚਕਾਰ ਚੱਲ ਰਹੇ ਇਸ ਆਪਰੇਸ਼ਨ ਨੂੰ ਵਿਗਾੜ ਸਕਦੀ ਸੀ। ਇਸਮਤ ਨੂੰ ਰਾਜੀ ਕੀਤਾ ਗਿਆ ਕਿ ਉਹ ਇੱਕ ਹਫ਼ਤੇ ਲਈ ਲਾਹੌਰ ਚਲੀ ਜਾਵੇ, ਉੱਥੇ ਉਹ ਆਪਣੇ ਮਾਪਿਓ ਨੂੰ ਇੱਕ ਵਾਰ ਮਿਲ ਲਵੇ ਤੇ ਉਸ ਤੋਂ ਬਾਅਦ ਉਹ ਵਾਪਸ ਆ ਜਾਵੇ। ਉਸ ਤੋਂ ਬਾਅਦ ਕਮਲਾ ਪਟੇਲ ਇਹ ਸੁਣ ਕੇ ਹੈਰਾਨ ਰਹਿ ਗਈ ਜਦ ਉਸ ਨੂੰ ਪਤਾ ਲੱਗਾ ਕਿ ਇਸਮਤ ਦੇ ਮਾਪੇ ਉਸ ਨੂੰ ਘਰ ਲੈ ਗਏ। ਜਦ ਕਮਲਾ ਪਾਕਿਸਤਾਨ 'ਚ ਇਸਮਤ ਨੂੰ ਮਿਲਣ ਜਾਂਦੀ ਹੈ, ਉਸ ਦੇ ਘਰ ਜਾਂਦੀ ਹੈ, ਤਾਂ ਉਹ ਦੇਖਦੀ ਹੈ ਕਿ ਇਸਮਤ ਬਿਲਕੁਲ ਬਦਲ ਗਈ ਹੈ। ਉਸ ਦਾ ਪਹਿਰਾਵਾ ਤੇ ਬੋਲੀ ਦੋਹਾਂ ਦੇ ਵਿੱਚ ਫਰਕ ਆ ਗਿਆ। ਇਸਮਤ ਕਹਿੰਦੀ ਹੈ, ਇਹਨਾਂ ਔਰਤਾਂ ਨੇ ਮੈਨੂੰ ਪਾਕਿਸਤਾਨ ਆਉਣ ਨਹੀਂ ਦਿੱਤਾ, ਮੇਰੇ ਵਾਰ-ਵਾਰ ਕਹਿਣ ਤੇ ਵੀ ਨਹੀਂ। ਜੀਤੂ ਦਾ ਨਾਂ ਸੁਣਦੇ ਹੀ ਉਹ ਗੁੱਸੇ 'ਚ ਆ ਜਾਂਦੀ ਹੈ ਤੇ ਕਹਿੰਦੀ ਹੈ, ਮੈਂ ਉਸ ਕਾਫਿਰ ਦਾ ਮੂੰਹ ਤੱਕ ਨਹੀਂ ਦੇਖਣਾ ਚਾਹੁੰਦੀ, ਮੇਰਾ ਵੱਸ ਚੱਲੇ ਤਾਂ ਮੈਂ ਉਸਦੇ ਟੋਟੇ-ਟੋਟੇ ਕਰਕੇ ਕੁੱਤਿਆਂ ਨੂੰ ਖਵਾ ਦਿਆਂ।
ਜਦ ਜੀਤੂ ਕੋਲ ਇਹ ਖਬਰ ਪਹੁੰਚਦੀ ਹੈ ਤਾਂ ਉਹ ਭੱਜਿਆ ਭੱਜਿਆ ਲਾਹੌਰ ਪਹੁੰਚਦਾ ਹੈ। ਜੀਤੂ ਕਹਿੰਦਾ ਹੈ, ਇਸਮਤ ਦੇ ਮਾਪਿਓ ਦਾ ਜਿੰਨਾ ਮਰਜ਼ੀ ਦਬਾਅ ਹੋਵੇ, ਜੇਕਰ ਮੈਂ ਉਸ ਦੇ ਸਾਹਮਣੇ ਹੁੰਦਾ ਤਾਂ ਉਹ ਅਜਿਹਾ ਬਿਲਕੁਲ ਨਾ ਕਹਿੰਦੀ। ਜਦ ਜੀਤੂ ਇਸਮਤ ਦੇ ਘਰ ਪਹੁੰਚਦਾ ਹੈ ਤਾਂ ਇਸਮਤ ਦਾ ਪਰਿਵਾਰ ਉੱਥੋਂ ਲਾਪਤਾ ਹੋ ਚੁੱਕਿਆ ਸੀ। ਲਾਹੌਰ 'ਚ ਜੀਤੂ ਦੀ ਜਾਨ ਨੂੰ ਖਤਰਾ ਸੀ, ਉਹ ਫੇਰ ਵੀ ਇਸਮਤ ਨੂੰ ਲੱਭ ਰਿਹਾ ਸੀ। ਜੀਤੂ ਨੇ ਕਿਹਾ, ਮੈਂ ਬਰਬਾਦ ਤਾਂ ਹੋ ਹੀ ਚੁੱਕਿਆ ਹਾਂ ਤੇ ਹੁਣ ਜੇਕਰ ਮੈਂ ਮਰ ਵੀ ਜਾਵਾਂ ਤਾਂ ਕੋਈ ਫਰਕ ਨਹੀਂ ਪਵੇਗਾ। ਅਖੀਰ ਦੇ ਵਿੱਚ ਜੀਤੂ ਨੂੰ ਟੀਬੀ ਹੋ ਗਿਆ। BBC ਦੀ ਰਿਪੋਰਟ ਦੇ ਅਨੁਸਾਰ ਜਦ ਕਮਲਾ ਨੇ ਜੀਤੂ ਨੂੰ ਵੇਖਿਆ ਤਾਂ ਉਹ ਇਕੱਲਾ ਸੀ।